Bhagwant Maan ਸਰਕਾਰ ਦੇ ਅੰਦਰ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ, ਵੱਡਾ ਰੱਦੋ ਬਦਲ ਹੋਣ ਜਾ ਰਿਹਾ ਹੈ। ਕੀ ਪੂਰੀ ਦੀ ਪੂਰੀ ਸਰਕਾਰ ਹੀ ਬਦਲੇਗੀ, ਮੁੱਖ ਮੰਤਰੀ ਵੀ ਬਦਲੇਗਾ, ਜਾਂ ਫਿਰ ਸਿਰਫ ਦੋ ਉਪ ਮੁੱਖ ਮੰਤਰੀ ਲੱਗਣਗੇ, ਸਪੀਕਰ ਬਦਲਿਆ ਜਾ ਸਕਦਾ ਹੈ, ਮੰਤਰੀ ਮੰਡਲ ਬਦਲਿਆ ਜਾ ਸਕਦਾ ਹੈ, ਜਾਂ ਪੂਰੀ ਦੀ ਪੂਰੀ ਸਣੇ ਮੁੱਖ ਮੰਤਰੀ ਸਰਕਾਰ ਬਦਲੀ ਜਾ ਸਕਦੀ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਬਹੁਤ ਵਿਸਤਾਰ ਦੇ ਨਾਲ ਇਸ ਤੇ ਗੱਲਬਾਤ ਜਿਹੜੀ ਹੈ ਕਰਾਂਗੇ। ਉਧਰ ਨਾਲ ਹੀ ਨਾਲ ਗੱਲਬਾਤ, ਕੇਜਰੀਵਾਲ ਹੋਰਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਇੱਕ ਚਿੱਠੀ ਦੇ ਨਾਲ, ਚਿੱਠੀ ਦੇ ਨਾਲ, ਇੱਕ ਮੰਗ ਦੇ ਨਾਲ ਇੱਕ ਹੈਰਾਨ ਕਰ ਦਿੱਤਾ। ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ ਪੰਜਾਬ ਦੇ ਵਿੱਚ ਵੱਡਾ ਝਟਕਾ ਹੈ ਪੰਜਾਬ ਸਰਕਾਰ ਦਾ ਪੰਜਾਬ ਦੇ ਆਮ ਲੋਕਾਂ ਨੂੰ, ਕੀ ਉਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਪੰਚਾਇਤੀ ਚੋਣਾਂ ਫਿਰ ਫਸਦੀਆਂ ਨਜ਼ਰ ਆ ਰਹੀਆਂ ਨੇ। ਬੇਸ਼ੱਕ ਪੰਚਾਇਤੀ ਚੋਣਾਂ ਦੇ ਬਾਰੇ ਕਹਿੰਦੇ ਕਿ ਸਰਕਾਰ ਦਾ ਫੈਸਲਾ ਹੈ ਕਿ ਵੀਹ ਅਕਤੂਬਰ ਤੋਂ ਪਹਿਲਾਂ ਜਦੋਂ ਮਰਜ਼ੀ ਕਰਵਾਈਆਂ ਜਾ ਸਕਦੀਆਂ ਨੇ। ਹਾਲਾਂਕਿ ਹਾਲੇ ਵੀ ਪੰਚਾਇਤੀ ਚੋਣਾਂ ਇੱਕ ਤਰੀਕੇ ਨਾਲ ਫਸਦੀਆਂ ਨਜ਼ਰ ਆ ਰਹੀਆਂ, ਹੋ ਜਾਣਗੀਆਂ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਜਿਹੜੀ ਹੈ ਕਰਨੀ ਹੈ। ਮੈਂ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਹੂੰ ਅਣਖੀ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਚਰਚਾਵਾਂ ਚੱਲ ਰਹੀਆਂ ਨੇ, ਹਾਲਾਂਕਿ ਇਹ ਚਰਚਾਵਾਂ ਕਿੰਨੀਆਂ ਕੁ ਸੱਚੀਆਂ ਨੇ ਇਹ ਗੱਲ ਹਲੇ ਬਾਅਦ ਦੇ ਵਿੱਚ ਦੇਖਾਂਗੇ, ਪਰ ਇਹ ਗੱਲ ਚਰਚਾ ਬਹੁਤ ਵੱਡੇ ਪੱਧਰ ਤੇ ਔਰ ਚਰਚਾ ਉਹਨਾਂ ਲੋਕਾਂ ਦੇ ਵਿੱਚ ਹੈ ਜਿਹੜੇ ਲੋਕ ਸਰਕਾਰ ਦੇ ਨਾਲ ਜੁੜੇ ਹੋਏ ਆ, ਇਸ ਕਰਕੇ ਚਰਚਾ ਬਹੁਤ ਅਹਿਮ ਬਣ ਜਾਂਦੀ ਹੈ। ਪਿਛਲੇ ਕਈ ਦਿਨਾਂ ਦੀ ਚਰਚਾ ਹੈ ਕਿ ਭਗਵੰਤ ਮਾਨ ਔਰ ਕੇਜਰੀਵਾਲ ਸਾਹਿਬ ਦੇ ਜਿਹੜੇ ਰਿਸ਼ਤੇ ਸੁਖਾਵੇਂ ਨਹੀਂ, ਇਹ ਸਿਰਫ ਗੱਲਾਂ ਨਹੀਂ ਨੇ, ਇਹ ਵਾਕਈ ਹੀ ਸੱਚਾਈ ਨਜ਼ਰ ਆਉਂਦੀ ਹੈ। ਔਰ ਇਹ ਵੀ ਗੱਲ ਬਾਹਰ ਨਿਕਲੀ ਸੀ ਕਿ ਕੇਜਰੀਵਾਲ ਸਾਹਿਬ ਨੇ ਕਹਿੰਦੇ ਆ ਕਿ ਥੋੜੇ ਜਿਹੇ ਲਹਿਜੇ ਦੇ ਵਿੱਚ ਹੀ ਕਹਿਤਾ ਕਿ ਭਾਈ ਤੁਸੀਂ ਵੀ ਅਸਤੀਫਾ ਦੇ ਦਿਓ, ਅਸੀਂ ਤਾਂ ਦੇ ਹੀ ਦਿੱਤਾ ਹੈ। ਹੁਣ ਇਹਦੇ ਵਿੱਚ ਚਰਚਾ ਇਹ ਹੈ ਕਿ ਵਾਕਈ ਮੁੱਖ ਮੰਤਰੀ ਪੰਜਾਬ ਬਦਲਿਆ ਜਾ ਰਿਹਾ ਜਾਂ ਫਿਰ ਸਿਰਫ ਮੰਤਰੀ ਮੰਡਲ ਦੇ ਵਿੱਚ ਹੀ ਫੇਰ ਬਦਲ ਹੋਣ ਜਾ ਰਿਹਾ। ਚਰਚਾ ਇਹ ਵੀ ਹੈ ਕਿ ਹੋ ਸਕਦਾ ਹੈ ਕਿ ਦੋ ਉਪ ਮੁੱਖ ਮੰਤਰੀ ਵੀ ਲਾਏ ਜਾ ਸਕਦੇ ਆ, ਕਿ ਜੱਟ ਸਿੱਖ ਦੇ ਨਾਲ ਹਿੰਦੂ ਅਤੇ ਜਿਹੜਾ ਦਲਿਤ ਭਾਈਚਾਰੇ ਦੇ ਵਿੱਚ ਉਹਨਾਂ ਚੋਂ ਜਿਹੜਾ ਲਾਏ ਜਾਣਗੇ ਡਿਪਟੀ ਸੀਐਮ, ਜਾਂ ਫਿਰ ਕਿਸੇ ਹੋਰ ਹਿੰਦੂ ਜਾਂ ਦਲਿਤ ਸੀਐਮ ਦੇ ਨਾਲ ਜੱਟ ਸਿੱਖ ਜਿਹੜਾ ਹੈਗਾ ਉਹ ਉਪ ਮੁੱਖ ਮੰਤਰੀ ਦੇ ਤੌਰ ਤੇ ਲਾਇਆ ਜਾਊ। ਕੀ ਸਪੀਕਰ ਸਾਹਿਬ ਵੀ ਹਟਾਏ ਜਾ ਰਹੇ ਅਣਖੀ ਸਾਹਿਬ?
ਹਾਂ ਸੁਖ
ਕੀ ਹੋਰ ਰੱਦੋ ਬਦਲ ਕੀ ਕੀ ਹੈ?
ਜੀ
ਇਹ ਤੇ ਬਹੁਤ ਅਹਿਮ ਜਿਹੜੀ ਦੱਸੋ ਗੱਲਬਾਤ ਸਾਡੇ ਦਰਸ਼ਕਾਂ ਨੂੰ।
ਸੁਖਵਿੰਦਰ ਜੀ, ਬੀਤੇ ਦਿਨ ਤੋਂ ਜਿਸ ਦਿਨ ਦੇ arvind kejriwal ਹੋਣੀ ਬਾਹਰ ਆਏ ਆ ਜੇਲ੍ਹ ਤੋਂ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤਾਂ ਪੰਜਾਬ ਸਰਕਾਰ ਦੇ ਵਿੱਚ ਜਾਂ Aam Aadmi Party ਦੀ ਜਿਹੜੀ ਮੰਤਰੀਸ਼ਿਪ ਹੈ ਜਾਂ ਵਿਧਾਇਕਾਂ ਦੇ ਵਿੱਚ ਇੱਕ ਅਜੀਬ ਕਿਸਮ ਦੀ ਬੇਚੈਨੀ ਜਿਹੀ ਜਿਹੜੀ ਆ ਉਹ ਪਾਈ ਜਾ ਰਹੀ ਹੈ। ਤਾਂ ਉਸ ਬੇਚੈਨੀ ਦੇ ਵਿੱਚ ਜਿਹੜੀ ਅਫਸਰਸ਼ਾਹੀ ਹੈ ਪੰਜਾਬ ਦੀ, ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਔਰ ਖਾਸ ਤੌਰ ਤੇ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦਾ ਬੀਤੇ ਦਿਨਾਂ 'ਚ ਅਸੀਂ ਕਹਿ ਸਕਦੇ ਕਿ ਰਵੱਈਆ ਰਿਹਾ, ਖਾਸ ਤੌਰ ਤੇ ਆਪਣੀ ਹਾਈਕਮਾਨ ਦੇ ਪ੍ਰਤੀ ਜਾਂ ਹਾਈਕਮਾਨ ਦਾ ਉਹਨਾਂ ਦੇ ਪ੍ਰਤੀ ਰਵੱਈਆ ਰਿਹਾ, ਤਾਂ ਬੜੀਆਂ ਗੱਲਾਂ, ਬੜੇ ਸ਼ੰਕੇ ਜਿਹੜੇ ਨੇ ਉਹ ਪੈਦਾ ਹੋਣੇ ਜਿਹੜੇ ਆ ਉਹ ਸ਼ੁਰੂ ਹੋ ਗਏ ਨੇ ਕਿ ਆਉਂਦੇ ਦਿਨਾਂ 'ਚ ਬਣੇਗਾ ਕੀ। ਹੁਣ ਫਿਲਹਾਲ ਜਿਸ ਤਰੀਕੇ ਦੀਆਂ ਸਥਿਤੀਆਂ ਇਸ ਵੇਲੇ ਬਣੀਆਂ ਨੇ ਹਰਿਆਣੇ ਦੇ ਵਿੱਚ, arvind kejriwal ਉਹਨਾਂ ਨੇ ਸਮੁੱਚੇ ਤੌਰ ਤੇ ਜਿਹੜੀ ਕਮਾਨ ਆ ਉਹ ਆਪਣੇ ਹੱਥਾਂ ਦੇ ਵਿੱਚ ਲਈ ਹੈ, ਖਾਸ ਤੌਰ ਤੇ ਚੋਣ ਮੁਹਿੰਮ ਨੂੰ ਲੈ ਕੇ।
ਜੀ
Bhagwant Maan ਉਹਨਾਂ ਨੂੰ ਕਿਨਾਰਾ ਕਸ਼ੀ ਜਿਹੜੀ ਇੱਕ ਕਿਸਮ ਦੀ ਕਰ ਦਿੱਤੀ ਗਈ ਹੈ, ਵਿਹਲਿਆਂ ਕਰ ਦਿੱਤਾ ਗਿਆ ਤੇ ਮੁੱਖ ਮੰਤਰੀ ਸਾਹਿਬ ਕਿਤੇ ਵੀ ਦਿਖਾਈ ਜਿਹੜਾ ਉਹ ਨਹੀਂ ਦੇ ਰਹੇ। ਤਾਂ ਇਹ ਸਾਰੀ ਸਥਿਤੀ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਬਣ ਰਹੀਆਂ ਨੇ ਕਿ ਸ਼ਾਇਦ ਪੰਜ ਅਕਤੂਬਰ ਤੋਂ ਬਾਅਦ ਜਦੋਂ ਹਰਿਆਣੇ ਦੇ ਚੋਣ ਨਤੀਜੇ ਆ ਜਾਣੇ ਆ, ਉਦੋਂ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਰੀਸ਼ਫਲਿੰਗ ਜਿਹੜੀ ਹੈ ਸਰਕਾਰ ਦੇ ਵਿੱਚ ਹੋ ਸਕਦੀ ਹੈ। ਕਿਉਂਕਿ ਜਿਸ ਤਰੀਕੇ ਨਾਲ ਉਦਣ ਸਟੇਜ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੂੰ ਉਹਨਾਂ ਨੇ ਕਿਹਾ ਕਿ ਹਾਂ ਵੀ ਤੁਸੀਂ ਵੀ ਅਸਤੀਫਾ ਦੇ ਦਿਓ, ਆਪਾਂ ਸਾਰੀ ਸਰਕਾਰ ਨਵੇਂ ਸਿਰੇ ਤੋਂ ਚਲਾ ਦਿੰਦੇ ਹਾਂ। ਹਾਲਾਂਕਿ ਇਸ ਗੱਲ ਦੀ ਕਿਸੇ ਨੇ ਪੁਸ਼ਟੀ ਨਹੀਂ ਕੀਤੀ ਗੱਲਾਂ ਹੋਈਆਂ ਜਾਂ ਨਹੀਂ ਹੋਈਆਂ, ਪਰ ਚਰਚਾਵਾਂ ਨੇ। ਤਾਂ ਉਸ ਤੋਂ ਮਗਰੋਂ ਤਾਂ ਫਿਰ ਸੁਖਵਿੰਦਰ ਜੀ ਇਹ ਸੁਭਾਵਿਕ ਬਣ ਜਾਂਦਾ ਕਿ ਜਿਸ ਤਰੀਕੇ ਨਾਲ ਇਸ ਵੇਲੇ Bhagwant Maan ਦੀ ਜਿਹੜੀ ਸ਼ਖਸੀਅਤ ਆ ਪੰਜਾਬ ਦੇ ਵਿੱਚ ਬਣ ਚੁੱਕੀ ਹੈ ਬਤੌਰ ਮੁੱਖ ਮੰਤਰੀ, ਔਰ ਜਿਸ ਤਰੀਕੇ ਨਾਲ ਪਾਰਟੀ ਦਾ ਗ੍ਰਾਫ ਦਿਨ ਬ ਦਿਨ ਥੱਲੇ ਜਾ ਰਿਹਾ, ਜਿਸ ਤਰੀਕੇ ਨਾਲ ਤੁਸੀਂ ਦੇਖ ਲਓ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਨਾਲ ਵੋਟ ਪ੍ਰਤੀਸ਼ਤ ਘਟਿਆ, ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੇ ਜਿਸ ਤਰੀਕੇ ਨਾਲ ਆਪਣੀਆਂ ਮਨਮਰਜ਼ੀਆਂ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਹਾਈਕਮਾਨ ਦਾ ਕਿਤੇ ਨਾ ਕਿਤੇ ਗੁੱਸਾ ਜਾਂ ਨਾਰਾਜ਼ਗੀ ਜਿਹੜੀ ਆ Bhagwant Maan ਦੇ ਖਿਲਾਫ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਤਾਂ ਉਸ ਸਥਿਤੀ ਦੇ ਵਿੱਚ ਜਿਸ ਤਰੀਕੇ ਨਾਲ arvind kejriwal ਹੁਣੀ ਸਟੈਪ ਬਾਏ ਸਟੈਪ ਅਗਾਂਹ ਵੱਧ ਰਹੇ ਆ, ਤਾਂ ਇਹ ਚਰਚਾਵਾਂ ਨੇ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਆ ਪਰ ਉਹ ਕੱਟ ਦਿੱਤੇ ਜਾਣ। ਪਰ ਕੱਟਣ ਤੋਂ ਭਾਵ ਇਹ ਆ ਕਿ ਏਡੀ ਜਲਦੀ ਤਾਂ ਮੁੱਖ ਮੰਤਰੀ ਨੂੰ ਬਦਲਿਆ ਜਾਣਾ ਸ਼ਾਇਦ Aam Aadmi Party ਵਾਸਤੇ ਇੰਨਾ ਸੰਭਵ ਨਹੀਂ ਹੈਗਾ, ਪਰ ਉਹਨਾਂ ਕੋਲ ਕੁਝ ਮਹਿਕਮੇ ਜਿਹੜੇ ਨੇ ਲੈ ਕੇ ਦਿੱਤੇ ਜਾ ਸਕਦੇ ਨੇ। ਜਿਸ ਤਰੀਕੇ ਨਾਲ arvind kejriwal ਹੁਣ ਬੀਤੇ ਸਮੇਂ 'ਚ ਮੁੱਖ ਮੰਤਰੀ ਸੀ, ਪਰ ਉਹਨਾਂ ਕੋਲ ਕੋਈ ਮਹਿਕਮਾ ਨਹੀਂ ਸੀ। ਹੋ ਸਕਦਾ ਕਿ ਉਹਨਾਂ ਦੇ ਪਰ ਕੱਟ ਕੇ ਉਹਨਾਂ ਦੇ ਮਹਿਕਮੇ ਕਿਸੇ ਨੂੰ ਹੋਰ ਨੂੰ ਦਿੱਤੇ ਜਾਣ। ਔਰ ਸਿਆਸੀ ਗਲਿਆਰੇ 'ਚ ਇਹ ਵੀ ਚਰਚਾ ਹੈਗੀ ਕਿ ਦੋ ਡਿਪਟੀ ਮੁੱਖ ਮੰਤਰੀ ਜਿਹੜੇ ਨੇ ਉਹ ਲਾਏ ਜਾ ਸਕਦੇ, ਇੱਕ ਦਲਿਤ ਭਾਈਚਾਰੇ 'ਚੋਂ ਤੇ ਇੱਕ ਹਿੰਦੂ ਕਮਿਊਨਿਟੀ 'ਚੋਂ। ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਕਾਂਗਰਸ ਸਰਕਾਰ ਦੇ ਵਿੱਚ ਮੁੱਖ ਮੰਤਰੀ ਜਿਹੜਾ ਸੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ, ਜਦੋਂ ਕਿ ਦੂਜੇ ਪਾਸੇ ਇੱਕ ਜੱਟ ਸਿੱਖ ਸੀ ਤੇ ਇੱਕ ਹਿੰਦੂ। ਤਾਂ ਉਹੋ ਜਿਹੀਆਂ ਸਥਿਤੀਆਂ ਸਿੱਧੂ ਸਾਹਿਬ ਇੱਥੇ ਵੀ ਹੋ ਸਕਦੀਆਂ ਨੇ ਕਿ ਠੀਕ ਹੈ ਕਿ Bhagwant Maan ਦੀ ਬੈਲੈਂਸ ਜਿਹੜੀ ਸ਼ਕਤੀ ਹੈ ਉਹਨੂੰ ਘੱਟ ਕਰਨ ਵਾਸਤੇ ਦੋ ਬਰਾਬਰ ਦੇ ਜਿਹੜੇ ਉਮੀਦਵਾਰ ਬਰਾਬਰ ਦੇ ਵਿਧਾਇਕਾਂ ਨੂੰ ਉਹਨਾਂ ਦੇ ਬਰਾਬਰ ਬਿਠਾ ਦਿੱਤਾ ਜਾਵੇ, ਤਾਂ ਕੁਦਰਤੀ ਤੌਰ ਤੇ ਮੁੱਖ ਮੰਤਰੀ ਦੀ ਜਿਹੜੀ ਸ਼ਕਤੀ ਹੈ ਉਹ ਘੱਟ ਜਾਂਦੀ। ਹਾਲਾਂਕਿ ਡਿਪਟੀ ਮੁੱਖ ਮੰਤਰੀ ਦੇ ਪੱਲੇ ਜਿਹੜਾ ਗੱਲ ਕੋਈ ਹੁੰਦਾ ਨਹੀਂ ਆ, ਸਿਰਫ ਉਦੋਂ ਤੱਕ ਉਹਨਾਂ ਦੇ ਪੱਲੇ ਹੁੰਦਾ ਕਿ ਜਦੋਂ ਮੁੱਖ ਮੰਤਰੀ ਨੇ ਕੋਈ ਮੀਟਿੰਗ ਕਰਨੀ ਹੈ ਤਾਂ ਉਸ ਮੀਟਿੰਗ ਵਿੱਚ ਕਰ ਸਕਦੇ ਆ।
ਜੀ
ਪਰ ਅਜਿਹੀਆਂ ਸਥਿਤੀਆਂ ਤੇ
ਜੀ
ਹੋ ਸਕਦਾ ਕਿ Aam Aadmi Party ਇਸ ਸਥਿਤੀ ਤੇ ਕੰਮ ਕਰ ਰਹੀ ਹੋਵੇ।
ਉਪ ਮੁੱਖ ਮੰਤਰੀ ਦਾ ਕੰਮ, ਤੁਹਾਡੀ ਆਵਾਜ਼ ਕੱਟੀ ਗਈ ਥੋੜੀ ਜਿਹੀ।
ਹੁਣ
ਉਪ ਮੁੱਖ ਮੰਤਰੀ ਯਾਨੀ ਸਿਰਫ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ ਕੈਬਨਿਟ ਦੀ ਅਗਵਾਈ ਜ਼ਰੂਰ ਕਰ ਸਕਦਾ, ਪਰ ਹੋਰ ਕੋਈ ਜ਼ਿਆਦਾ ਉਹਨਾਂ ਦਾ ਕੋਈ ਕੰਮ ਨਹੀਂ, ਕਹਿਣ ਦਾ ਭਾਵ।
ਜੀ ਜੀ ਬਿਲਕੁਲ, ਪਰ ਸਿੱਧੂ ਜੀ
ਸੰਵਿਧਾਨਿਕ ਪੋਸਟ ਤੇ ਹੁੰਦੀ ਨਹੀਂ ਇਹ ਤਾਂ, ਸਿਰਫ ਇੱਕ ਜਿਹੜੀ ਕਹਿੰਦੇ ਆ ਕਿ ਪੋਲੀਟੀਕਲ ਤੌਰ ਤੇ ਪੋਲੀਟੀਕਲ ਪੋਸਟ ਹੈ, ਪੋਲੀਟੀਕਲ ਤੌਰ ਤੇ ਖੁਸ਼ ਕਰਨ ਦੇ ਲਈ ਇਹ ਪੋਸਟਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ।
ਜੀ ਬਿਲਕੁਲ ਬਿਲਕੁਲ ਮੈਂ ਇਹੋ ਗੱਲ ਸੁਖਵਿੰਦਰ ਜੀ ਤੁਹਾਨੂੰ ਕਹਿਣੀ ਚਾਹੁੰਦਾ ਸੀ ਕਿ ਜਿਸ ਤਰੀਕੇ ਨਾਲ ਦੋ ਜੇਕਰ ਡਿਪਟੀ ਮੁੱਖ ਮੰਤਰੀ ਲਾ ਦਿੱਤੇ ਜਾਂਦੇ ਆ ਤੇ ਉਹਨਾਂ ਨੂੰ ਜਿਹੜੇ ਮਹਿਕਮੇ ਜਿਹੜੇ ਨੇ ਖਾਸ ਤੌਰ ਤੇ ਪੁਲਿਸ ਦਾ ਮਹਿਕਮਾ ਜਾਂ ਜੇਲ੍ਹ ਦਾ ਵਿਭਾਗ ਦਾ ਮਹਿਕਮਾ ਜੇਕਰ ਉਹਨਾਂ ਨੂੰ ਦਿੱਤਾ ਜਾਵੇ ਤਾਂ ਕੁਦਰਤੀ ਤੌਰ ਤੇ ਮੁੱਖ ਮੰਤਰੀ ਦੀ ਫਿਰ ਪਰ ਜਿਹੜੇ ਤਾਕਤ ਜਿਹੜੀ ਘੱਟ ਜਾਂਦੀ ਹੈ। ਤੁਸੀਂ ਦੇਖ ਲਓ ਕਿ ਸੁਖਜਿੰਦਰ ਸਿੰਘ ਰੰਧਾਵਾ ਕੋਲ ਉਹਨਾਂ ਦਿਨਾਂ 'ਚ ਜੇਲ੍ਹ ਵਿਭਾਗ ਸੀ ਤੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕੋਲ ਪੁਲਿਸ ਦਾ ਪ੍ਰਸ਼ਾਸਨ। ਹਰਿਆਣੇ ਦੇ ਵਿੱਚ ਵੇਖ ਲਓ ਕਿ ਸਥਿਤੀਆਂ ਨਹਿਲ ਵਿੱਚ ਘੁਲ ਰਹੀਆਂ ਸੀ ਗ੍ਰਹਿ ਮੰਤਰਾਲੇ। ਤਾਂ ਹੋ ਸਕਦਾ ਕਿ ਜਿਸ ਤਰੀਕੇ ਨਾਲ ਭਾਰ ਘਟਾਉਣ ਕਰਕੇ ਮੁੱਖ ਮੰਤਰੀ ਦੇ ਪਰ ਕੱਟਣ ਕਰਕੇ ਅਜਿਹਾ ਫਾਰਮੂਲਾ ਜਿਹੜਾ ਪੰਜਾਬ ਦੇ ਵਿੱਚ ਲਾਗੂ ਜਿਹੜਾ ਉਹ ਹੋ ਸਕਦਾ। ਔਰ ਇਹਦੇ ਨਾਲ ਹੀ ਨਾਲ ਇੱਕ ਗੱਲ ਜਿਹੜੀ ਹੋਰ ਆ ਕਿ ਬੀਤੇ ਸਮੇਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਕੁਲਤਾਰ ਸਿੰਘ ਸੰਧਵਾਂ ਹੋਣਾ ਦੀ ਗਤੀਵਿਧੀਆਂ ਰਹੀਆਂ, ਜਿਸ ਤਰੀਕੇ ਨਾਲ ਉਹਨਾਂ ਨੇ ਵਿਧਾਨ ਸਭਾ ਦੀ ਕਾਰਵਾਈ ਚਲਾਈ, ਤਾਂ ਕਹਿੰਦੇ ਨੇ ਉਸ ਗੱਲ ਨੂੰ ਲੈ ਕੇ ਵੀ ਹਾਈਕਮਾਨ ਜਿਹੜੀ ਆ ਕਹਿ ਸਕਦੇ ਹਾਂ ਕਿ ਆਪਣੇ ਕੁਲਤਾਰ ਸਿੰਘ ਸੰਧਵਾਂ ਹੋਣਾ ਨਾਲ ਨਾਰਾਜ਼ ਹੈਗੀ ਸੀ ਕਿ ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਹੀ ਵਿਧਾਇਕਾਂ ਨੂੰ ਆਪਣੀ ਹੀ ਸਰਕਾਰ ਦੇ ਖਿਲਾਫ ਖੁੱਲ੍ਹੀ ਤੌਰ ਤੇ ਬੋਲਣ ਦਾ ਮੌਕਾ ਦਿੱਤਾ, ਤਾਂ ਕਹਿੰਦੇ ਕਿ ਫੈਸਲਾ ਤਾਂ ਕੁਲਤਾਰ ਸਿੰਘ ਸੰਧਵਾਂ ਦੇ ਸੰਬੰਧ ਦੇ ਵਿੱਚ ਵੀ ਹੋ ਚੁੱਕਾ ਸੀ ਕਿ ਹਾਂ ਵੀ ਇਹਨਾਂ ਨੂੰ ਸਪੀਕਰ ਤੇ ਅਹੁਦੇ ਤੋਂ ਹਟਾ ਕੇ ਕਿਸੇ ਮੰਤਰੀ ਬਣਾ ਦਿੱਤਾ ਜਾਵੇ, ਪਰ ਉਹ ਗੱਲ ਕਹਿੰਦੀ ਬਣਦਿਆਂ ਬਣਦਿਆਂ ਰਹਿ ਗਈ ਕਿ ਉਹ ਗੱਲ ਕਿ ਤਨ ਪੱਤਰ ਲੱਗੀ ਨਹੀਂ, ਕਿਉਂਕਿ ਅਜੇ arvind kejriwal ਦਾ ਸਮੁੱਚਾ ਧਿਆਨ ਜਿਹੜਾ ਹਰਿਆਣੇ ਦੀਆਂ ਚੋਣਾਂ ਤੇ ਲੱਗਾ। ਹਾਲਾਂਕਿ ਹਰਿਆਣੇ ਦੇ ਵਿੱਚ Aam Aadmi Party ਕਿਹੋ ਜਿਹਾ ਪ੍ਰਦਰਸ਼ਨ ਕਰ ਪਾਉਂਦੀ ਹੈ ਜਾਂ ਨਹੀਂ ਕਰ ਪਾਉਂਦੀ, ਇਹ ਤੇ ਪੰਜ ਅਕਤੂਬਰ ਤੋਂ ਬਾਅਦ ਲੱਗੇਗਾ। ਹਾਲਾਂਕਿ ਪੰਜਾਬ ਹਰਿਆਣਾ ਦੇ ਵਿੱਚ Aam Aadmi Party ਦੀ ਸਥਿਤੀ ਕੋਈ ਉਨੀ ਮਜ਼ਬੂਤ ਹੈ ਨਹੀਂ ਹੈ, ਤੇ ਜੇਕਰ ਪੰਜ ਪ੍ਰਤੀਸ਼ਤ ਤੋਂ ਵੀ ਵੋਟ ਬੈਂਕ ਉੱਥੇ ਘੱਟਦਾ, ਪੰਜ ਫੀਸਦੀ ਵੀ ਵੋਟ ਜੇ ਨਹੀਂ ਲੈ ਜਾਂਦੀ, ਤਾਂ ਫਿਰ ਸੁਖਵਿੰਦਰ ਜੀ ਹੋ ਸਕਦਾ ਕਿ ਸਮੁੱਚਾ ਧਿਆਨ ਜਿਹੜਾ ਆਪਣੀ Aam Aadmi Party ਦੀ ਹਾਈਕਮਾਨ ਦਾ ਸਮੁੱਚੇ ਪੰਜਾਬ ਤੇ ਹੋ ਜੇ। ਅਜੇ ਹਾਲਾਂਕਿ ਉਹਨਾਂ ਦਾ ਧਿਆਨ ਨਹੀਂ ਆ, ਪਰ ਹਾਂ ਮੁੱਖ ਮੰਤਰੀ ਨੂੰ ਲੈ ਕੇ, ਮੁੱਖ ਮੰਤਰੀ ਦੀ ਕਾਰਜਸ਼ੈਲੀ ਨੂੰ ਲੈ ਕੇ ਔਰ ਮੁੱਖ ਮੰਤਰੀ ਦੀ ਸ਼ਖਸੀਅਤ ਜਿਸ ਤਰੀਕੇ ਦੀ ਇਹਨਾਂ ਦਿਨਾਂ 'ਚ ਪੰਜਾਬ ਦੇ ਵਿੱਚ ਬਣੀ ਆ ਔਰ ਲੋਕ ਜਿਸ ਤਰੀਕੇ ਦੀਆਂ ਭਾਂਤ ਭਾਂਤ ਦੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਦੇ ਸੰਦਰਭ 'ਚ ਕਰਦੇ ਨੇ, ਉਹਨਾਂ ਗੱਲਾਂ ਨੂੰ ਲੈ ਕੇ ਹਾਈਕਮਾਨ ਜਿਹੜੀ ਆ ਇਸ ਵੇਲੇ ਜ਼ਰੂਰ ਪਰੇਸ਼ਾਨ ਆ, ਕੋਈ ਫੈਸਲਾ ਲੈਣ ਦੇ ਮੂਡ 'ਚ ਆ, ਪਰ ਕੋਈ ਏਡਾ ਸਖਤ ਫੈਸਲਾ ਉਹ ਅਜੇ ਲੈਣ ਦੇ ਮੂਡ 'ਚ ਨਹੀਂ ਕਿ Bhagwant Maan ਨੂੰ ਅਹੁਦੇ ਤੋਂ ਮੁਕਤ ਕਰ ਦਿੱਤਾ ਜਾਵੇ। ਪਰ ਹਾਂ, ਉਹਨਾਂ ਦੇ ਪਰ ਕੱਟਣ ਵਾਸਤੇ ਹਾਈਕਮਾਨ ਦੋ ਡਿਪਟੀ ਮੁੱਖ ਮੰਤਰੀ ਜਿਹੜੇ ਨੇ ਆਪਣੀ ਮਨਮਰਜ਼ੀ ਦੇ ਜਿਹੜੇ ਉੱਥੇ ਉਹਨਾਂ ਨੂੰ ਸੂਟ ਕਰਦੇ ਹੋਣ, ਉਹਨਾਂ ਦੇ ਸੱਜੇ ਤੇ ਖੱਬੇ ਜਿਹੜੇ ਨੇ ਜ਼ਰੂਰ ਬਿਠਾ ਸਕਦੇ ਨੇ, ਬਿਲਕੁਲ ਉਵੇਂ ਜਿਸ ਤਰ੍ਹਾਂ ਚੰਨੀ ਦੇ ਸਮੇਂ ਸੋਨੀ ਤੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਉਹ ਬੈਠੇ ਸਨ। ਤੇ ਜੇਕਰ ਸਿੱਧੂ ਸਾਹਿਬ ਇਸ ਤਰ੍ਹਾਂ ਹੁੰਦਾ ਤਾਂ ਇਹ ਵੀ ਆਪਣੇ ਆਪ ਦੇ ਵਿੱਚ Bhagwant Maan ਨੂੰ ਬਹੁਤ ਵੱਡਾ ਇੱਕ ਝਟਕਾ ਜਿਹੜਾ ਹੋਊਗਾ, ਕਿਉਂਕਿ ਦੋ ਮਹਿਕਮੇ, ਖਾਸ ਤੌਰ ਤੇ ਪੁਲਿਸ ਦਾ ਮਹਿਕਮਾ ਤੇ ਜੇਲ੍ਹ ਦਾ ਮਹਿਕਮਾ, ਜਿਨ੍ਹਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਦੀ ਹਰ ਸਮੇਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਉਹ ਬੈਕਫੁੱਟ ਤੇ ਜਾਂਦੇ ਰਹੇ। ਉਹ ਵਿਰੋਧੀ ਪਾਰਟੀਆਂ, ਪੰਜਾਬ ਦੇ ਲੋਕ ਵੀ ਕਹਿੰਦੇ ਨੇ ਕਿ ਇਹ ਦੋਵੇਂ ਮਹਿਕਮੇ ਉਹਨਾਂ ਕੋਲ ਚੱਲ ਨਹੀਂ ਰਹੇ, ਤੇ ਜੇ ਨਹੀਂ ਚੱਲ ਰਹੇ ਤਾਂ ਫਿਰ ਇਹ ਮਹਿਕਮੇ ਕਿਸੇ ਹੋਰ ਨੂੰ ਦਿੱਤੇ ਜਾਣ। ਤੇ ਅੱਜ ਤੱਕ ਇਤਿਹਾਸ ਇਸ ਗੱਲ ਦਾ ਗਵਾਹ ਰਿਹਾ ਕਿ ਪੁਲਿਸ ਪ੍ਰਸ਼ਾਸਨ ਤਾਂ ਜਾਂ ਜੇਲ੍ਹ ਵਿਭਾਗ ਕਿਸੇ ਵੀ ਮੁੱਖ ਮੰਤਰੀ ਨੇ ਕਿਸੇ ਮੰਤਰੀ ਨੂੰ ਦਿੱਤਾ ਨਹੀਂ। ਜੇਕਰ ਹਾਈਕਮਾਨ ਕਾਂਗ ਆਪਣੀ Aam Aadmi Party ਹਾਈਕਮਾਨ ਅਜਿਹਾ ਕਰਦੀ ਹੈ ਤਾਂ ਫਿਰ ਤਾਂ ਸੁਖਵਿੰਦਰ ਜੀ ਇਹ ਗੱਲ ਮੰਨੀ ਜਾਊਗੀ ਕਿ ਫਿਰ ਇਹ ਕਾਗਜ਼ੀ ਮੁੱਖ ਮੰਤਰੀ ਰਹਿਣਗੇ ਉਸ ਤਰੀਕੇ ਨਾਲ ਕਿ ਕੇਵਲ ਤੇ ਕੇਵਲ ਕੇਂਦਰ ਦੀ ਆਪਣੀ ਹਾਈਕਮਾਨ ਦੇ ਰਹਿਮੋ ਕਰਮ ਤੇ ਕਿ ਠੀਕ ਹੈ ਤੁਹਾਨੂੰ ਅਸੀਂ ਮੁੱਖ ਮੰਤਰੀ ਬਣਾਤਾ, ਪਰ ਕੰਮ ਜਿਹੜਾ ਤੁਸੀਂ ਨਹੀਂ ਕਰਦਾ, ਕੰਮ ਸਾਡੇ ਇਹ ਬੰਦੇ ਕਰਨਗੇ। ਤਾਂ ਫਿਰ ਉਹੋ ਜਿਹੀ ਸਥਿਤੀ ਦੇ ਵਿੱਚ ਕੀ Bhagwant Maan ਸਰਵਾਈਵ ਕਰ ਪਾਉਣਗੇ, ਆਪਣੇ ਆਪ ਦੇ ਵਿੱਚ ਇਹ ਵੱਡਾ ਪ੍ਰਸ਼ਨ ਆ, ਕਿਉਂਕਿ ਢਾਈਆਂ ਸਾਲਾਂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦੀਆਂ ਗਤੀਵਿਧੀਆਂ ਰਹੀਆਂ, ਜਿਸ ਤਰੀਕੇ ਨਾਲ ਉਹਨਾਂ ਨੇ ਕੰਮ ਧੰਦਾ ਕੀਤਾ ਤੇ ਕਦੇ ਵੀ ਕਿਸੇ ਦੀ ਗੱਲ ਜਿਹੜੀ ਆ ਉਹ ਨਹੀਂ ਮੰਨੀ, ਇਹ ਗੱਲਾਂ ਚੱਲਦੀਆਂ ਨੇ ਕਿ ਸ਼ਾਇਦ ਉਹੋ ਜਿਹੀ ਸਥਿਤੀ ਫਿਰ ਉਹਨਾਂ ਵਾਸਤੇ ਔਖੀ ਹੋ ਜਾਵੇ। ਪਰ ਹਾਈਕਮਾਨ ਜਿਹੜੀ ਆ Aam Aadmi Party ਦੀ ਸੁਖਵਿੰਦਰ ਜੀ ਇਸ ਵੇਲੇ ਪੂਰਨ ਤੌਰ ਤੇ ਕੁਝ ਨਾ ਕੁਝ ਕਰਨ ਦੇ ਮੂਡ ਦੇ ਵਿੱਚ ਹੈਗੀ ਆ। ਹੁਣ ਦੇਖੋ ਕਿ ਜਿਹੜਾ ਪੰਜ ਅਕਤੂਬਰ ਨੂੰ ਹਰਿਆਣੇ ਦੇ ਵਿੱਚ ਨਤੀਜੇ ਜਿਹੜੇ ਕਿਹੋ ਜਿਹੇ ਆਉਂਦੇ ਨੇ। ਬਾਕੀ ਇਹ ਤਾਂ ਗੱਲ ਪੱਕੀ ਹੈ ਕਿ ਡੈਂਟ ਕੱਲ੍ਹ ਦੇ ਪ੍ਰੋਗਰਾਮ 'ਚ ਵੀ ਗੱਲ ਕੀਤੀ ਸੀ, Bhagwant Maan ਦੀ ਸ਼ਖਸੀਅਤ 'ਚ ਡੈਂਟ ਪਾਉਣੇ ਹਾਈਕਮਾਨ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਆ। ਹੁਣ ਦੇਖੋ ਕਿ Bhagwant Maan ਹੁਣੀ ਇਸ ਡੈਂਟਾਂ ਨੂੰ ਕਿੰਨਾ ਚਿਰ ਸਹਾਰਦੇ ਆ ਤੇ ਜਾਂ ਕੋਈ ਅਗਲਾ ਰਸਤਾ ਅਪਣਾਉਂਦੇ ਆ। ਜੀ।
ਚਲੋ ਉਧਰ ਅਣਖੀ ਸਾਹਿਬ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹ ਆਯੁਸ਼ਮਾਨ ਕਾਰਡ ਦੀ ਜਿਹੜੇ ਇਲਾਜ ਹੋ ਰਹੇ ਆ ਔਰ ਪੰਜਾਬ ਦੇ ਵਿੱਚ ਗਰੀਬਾਂ ਦੇ, ਔਰ ਉਹਨਾਂ ਦੀ ਜਿਹੜੀ ਰਾਸ਼ੀ ਹੈ ਜਿਹੜੇ ਇਲਾਜ ਦੀ ਹਸਪਤਾਲਾਂ ਨੂੰ ਦੇਣੀ ਹੈ, ਉਹ ਪੰਜਾਬ ਸਰਕਾਰ ਜਿਹੜੀ ਆ ਉਹ ਦੇ ਨਹੀਂ ਰਹੀ। ਉਹ ਕਿਹਾ ਜਾ ਰਿਹਾ ਕਿ ਛੇ ਸੌ ਕਰੋੜ ਦੀ ਜਿਹੜੀ ਬਕਾਇਆ ਰਾਸ਼ੀ ਜਿਹੜੀ ਉਹ ਰਹਿੰਦੀ ਹੈ, ਔਰ ਸਿਹਤ ਮੰਤਰੀ ਨੇ ਕਿਹਾ ਕਿ ਤਿੰਨ ਸੌ ਚੌਂਹਠ ਕਰੋੜ ਰੁਪਏ ਜਿਹੜਾ ਬਕਾਇਆ ਹੈ। ਚਲੋ ਜਿੰਨਾ ਵੀ ਹੈ ਦਿੱਤਾ ਜਾ ਨਹੀਂ ਰਿਹਾ, ਔਰ ਇਲਾਜ ਪੱਖੋਂ ਜਿਹੜੇ ਗਰੀਬ ਵਾਂਝੇ ਰਹਿ ਰਹੇ ਆ, ਹਸਪਤਾਲਾਂ ਨੇ ਸਿੱਧੇ ਤੌਰ ਤੇ ਕਹਿਤਾ ਕਿ ਅਸੀਂ ਇਲਾਜ ਨਹੀਂ ਕਰਾਂਗੇ, ਔਰ ਸਰਕਾਰ ਕੁਝ ਹੋਰ ਕਹੀ ਜਾਂਦੀ ਹੈ। ਕਹਿਣ ਦਾ ਭਾਵ ਕਿ ਇਹ ਸਭ ਦੇ ਵਿਚਕਾਰ ਜਿਹੜਾ ਉਹ ਗਰੀਬ ਪਝੀੜਿਆ ਜਾ ਰਿਹਾ। ਅਣਖੀ ਸਾਹਿਬ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਇਹ ਗਰੀਬ ਕਿਉਂ ਪਝੀੜਿਆ ਜਾਵੇ, ਸਰਕਾਰ ਕਿਉਂ ਇਹੋ ਜਿਹੇ ਕੰਮ ਕਰਦੀ ਹੈ ਜਿਹਦੇ ਨਾਲ ਲੋਕਾਂ ਦੇ ਉੱਪਰ ਭਾਰੀ ਅਸਰ ਪੈ ਰਿਹਾ?
ਸੁਖਵਿੰਦਰ ਜੀ, Aam Aadmi Party ਦੀ ਜਿਹੜੀ ਸਰਕਾਰ ਆ ਜਦੋਂ ਦੀ ਬਣੀ ਆ ਤੇ ਇਹ ਇਸ ਕਰਕੇ ਬਣੀ ਸੀਗੀ, ਇਹ ਆਮ ਸਧਾਰਨ ਲੋਕਾਂ ਦੀ ਸਰਕਾਰ ਆ। ਪਰ ਇਸ ਸਰਕਾਰ ਦੇ ਸਮੇਂ ਜਿਸ ਤਰੀਕੇ ਨਾਲ ਸਧਾਰਨ ਲੋਕਾਂ ਦਾ ਹਾਲ ਹੋ ਰਿਹਾ ਉਹ ਸਾਰਿਆਂ ਦੇ ਸਾਹਮਣੇ। ਹਾਲਾਂਕਿ ਇਹ ਕੇਂਦਰ ਸਰਕਾਰ ਦੀ ਯੋਜਨਾ, ਕੇਂਦਰ ਸਰਕਾਰ ਇਸ ਵਾਸਤੇ ਆਯੁਸ਼ਮਾਨ ਯੋਜਨਾ ਜਿਹੜੀ ਕੇਂਦਰ ਸਰਕਾਰ ਵੱਲੋਂ ਚਲਾਈ ਸੀ, ਜਿਸ ਵਿੱਚ ਹਰ ਗਰੀਬ ਬੰਦਾ ਪੰਜ ਲੱਖ ਦਾ ਜਿਹੜਾ ਇਲਾਜ ਆ ਇਹਨਾਂ ਨਿੱਜੀ ਹਸਪਤਾਲਾਂ 'ਚ ਜਾ ਕੇ ਕਰਵਾ ਸਕਦਾ। ਨਹੀਂ ਤਾਂ ਤੁਸੀਂ ਨਿੱਜੀ ਹਸਪਤਾਲਾਂ ਦਾ ਡਾਕਟਰਾਂ ਦਾ ਹਾਲ ਵੇਖ ਲਓ ਕਿ ਛਿੱਲ ਲਾਹੁਣ ਲੱਗਿਆਂ ਉਹ ਮਿੰਟ ਨਹੀਂ ਲਾਉਂਦੇ। ਤਾਂ ਇੱਕ ਬੜੀ ਵੱਡੀ ਰਾਹਤ ਜਿਹੜੀ ਸੀ ਕੇਂਦਰ ਸਰਕਾਰ ਵੱਲੋਂ ਜਿਹੜੀ ਸੀ ਉਹ ਦਿੱਤੀ ਗਈ ਸਾਰੇ ਲੋਕਾਂ ਨੂੰ। ਪਰ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਪੰਜਾਬ ਸਰਕਾਰ ਆ, ਕੇਂਦਰ ਸਰਕਾਰ ਦੀ ਇਸ ਯੋਜਨਾ ਨੂੰ ਠੀਕ ਤਰੀਕੇ ਨਾਲ ਚਲਾਉਣ ਤੋਂ ਅਸੀਂ ਕਹਿ ਸਕਦੇ ਕਿ ਸਮਰੱਥ ਨਹੀਂ ਹੈਗੀ। ਕਿਉਂ ਈਵਨ ਕਿ ਇਹਨਾਂ ਦੇ ਆਪਣੇ ਮੁਹੱਲਾ ਕਲੀਨਿਕਾਂ ਦਾ ਵੀ ਤਾਂ ਹਾਲ ਜਿਹੜਾ ਅਲੱਗ ਤਰ੍ਹਾਂ ਦਾ, ਪਰ ਇਹ ਯੋਜਨਾ ਸੀ, ਇਹ ਵੀ ਜਿਹੜੀ ਕੇਂਦਰ ਸਰਕਾਰ ਦੀ ਯੋਜਨਾ ਸੀ, ਇਸ ਨੂੰ ਠੀਕ ਤਰੀਕੇ ਨਾਲ ਨਹੀਂ ਚਲਾ ਸਕੀ। ਹੁਣ ਜਿਹੜੇ ਨੇ ਇਹ ਨਿੱਜੀ ਹਸਪਤਾਲ ਜਿਹੜੇ ਨੇ ਉਹਨਾਂ ਨੇ ਐਲਾਨ ਕਰਤਾ ਕਿ ਜਿੰਨਾ ਚਿਰ ਤੱਕ ਪੰਜਾਬ ਸਰਕਾਰ ਸਾਡਾ ਪਿਛਲਾ ਬਕਾਇਆ ਜਿਹੜੀ ਕਰੀਬ ਛੇ ਸੌ ਕਰੋੜ ਰੁਪਈਆ ਬਣਦਾ, ਜਿੰਨਾ ਚਿਰ ਉਹ ਅਦਾ ਨਹੀਂ ਕਰਦੀ, ਅਸੀਂ ਮਰੀਜ਼ਾਂ ਦਾ ਜਿਹੜਾ ਇਲਾਜ ਜਿਹੜਾ ਉਹ ਨਹੀਂ ਕਰਨਾ। ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਜਾਂ ਡਾਕਟਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਨੇ ਇਹ ਕਹਿੰਦੇ ਨੇ ਕਿ ਤਿੰਨ ਸੌ ਚੌਂਹਠ ਕਰੋੜ ਰੁਪਈਆ ਕੇਵਲ ਬਕਾਇਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਸੌ ਸੰਤਾਨਵੇਂ ਕਰੋੜ ਰੁਪਈਆ ਪ੍ਰਾਈਵੇਟ ਹਸਪਤਾਲਾਂ ਦਾ ਸ਼ੇਅਰ ਹੈਗਾ। ਹੁਣ ਉਹਨਾਂ ਨੇ ਇਹ ਤਰਕ ਦਿੱਤਾ। ਦੂਜੇ ਪਾਸੇ ਜਿਹੜੇ ਨਿੱਜੀ ਹਸਪਤਾਲ ਆ ਉਹਨਾਂ ਨੇ ਹੋਰ ਅੱਗੋਂ ਤਰਕ ਦਿੱਤਾ ਮੀਟਿੰਗ ਦੇ ਦੌਰਾਨ, ਉਹ ਕਹਿੰਦੇ ਜੀ ਹਰ ਮਹੀਨੇ ਅਸੀਂ ਨੱਬੇ ਕਰੋੜ ਦਾ ਇਲਾਜ ਜਿਹੜਾ ਕਰਦੇ ਆ ਮਰੀਜ਼ਾਂ ਦਾ, ਜਦੋਂ ਕਿ ਪਿਛਲੇ ਸੱਤਾਂ ਮਹੀਨਿਆਂ ਤੋਂ ਫਰਵਰੀ ਤੋਂ ਲੈ ਹਾਂ ਫਰਵਰੀ ਤੋਂ ਕਹਿੰਦੇ ਕਿ ਕੇਵਲ ਤੇ ਕੇਵਲ ਪੰਜਾਹ ਕਰੋੜ ਰੁਪਈਆ ਸਾਨੂੰ ਜਿਹੜਾ ਉਹ ਦਿੱਤਾ ਗਿਆ, ਤੇ ਕਹਿੰਦੇ ਫਿਰ ਅਸੀਂ ਆਪਣੇ ਖਰਚੇ ਵੀ ਚਲਾਉਣੇ ਆ। ਹੁਣ ਇਹ ਜਿਹੜਾ ਇੱਕ ਡਾਟਾ ਜਿਹੜਾ ਜਿਸ ਤਰੀਕੇ ਦਾ ਆਇਆ ਉਹ ਛੇ ਸੌ ਕਰੋੜ ਕਹਿ ਰਹੇ ਆ, ਆਪਣੇ ਮੰਤਰੀ ਸਾਹਿਬ ਜਿਹੜੇ ਨੇ ਉਹ ਤਿੰਨ ਸੌ ਚੌਂਹਠ ਕਰੋੜ ਕਹਿ ਰਹੇ ਆ।
ਜੀ।
ਔਰ ਇਹ ਵੀ ਗੱਲ ਮੰਤਰੀ ਸਾਹਿਬ ਨੇ ਗੱਲ ਕਹੀ ਹੈ ਕਿ ਅਸੀਂ ਸਰਕਾਰੀ ਤੇ ਦੂਜੇ ਪਾਸੇ ਨਿੱਜੀ ਹਸਪਤਾਲਾਂ ਹੁਣ ਤੱਕ ਦੋ ਸੌ ਚੌਦਾਂ ਪੁਆਇੰਟ ਵੀਹ ਕਰੋੜ ਰੁਪਈਆ ਜਿਹੜਾ ਉਹ ਦੇ ਚੁੱਕੇ ਆ। ਤਾਂ ਹੁਣ ਸਿੱਧੂ ਸਾਹਿਬ ਜੇਕਰ ਦੇ ਚੁੱਕੇ ਨੇ ਤਾਂ ਫਿਰ ਨਿੱਜੀ ਹਸਪਤਾਲ ਫਿਰ ਕਿਉਂ ਇਸ ਤਰ੍ਹਾਂ ਕਹਿਣਗੇ? ਕਹਿਣ ਦਾ ਇਹ ਮੈਂ ਤਾਂ ਡਾਟਾ ਦੱਸਿਆ ਕਿ ਕੇਵਲ ਤੇ ਕੇਵਲ ਮੰਤਰੀ ਸਾਹਿਬ ਦੇ ਬਿਆਨਾਂ ਦੇ ਉੱਤੇ ਨਹੀਂ ਗੱਲ ਯਕੀਨ ਕੀਤਾ ਜਾ ਸਕਦਾ, ਯਕੀਨ ਉਹਨਾਂ ਲੋਕਾਂ ਤੇ ਜਾਂ ਜਿਹੜੇ ਪ੍ਰਭਾਵਿਤ ਲੋਕ ਨੇ ਜਿਹੜੇ ਹੁਣ ਕਾਰਡ ਲੈ ਕੇ ਗਏ ਨੇ, ਜਦੋਂ ਕਾਰਡ ਲੈ ਕੇ ਜਾਣ ਤੇ ਅਗਲੇ ਬੰਦੇ ਕਹਿਣ ਇਲਾਜ ਨਹੀਂ ਕਰਨਾ, ਤਾਂ ਫਿਰ ਉੱਥੋਂ ਕਿਸੇ ਨੇ ਮੰਤਰੀ ਦੇ ਅੰਕੜਿਆਂ ਨੂੰ ਨਹੀਂ ਵੇਖਣਾ, ਸਰਕਾਰ ਦੇ ਅੰਕੜਿਆਂ ਨੂੰ ਨਹੀਂ ਵੇਖਣਾ, ਲੋਕਾਂ ਨੇ ਆਪਣਾ ਇਲਾਜ ਕਰਾਉਣਾ। ਤਾਂ ਫਿਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਲੋਕ ਸਰਕਾਰ, ਕੇਂਦਰ ਸਰਕਾਰ ਦੀ ਇਸ ਯੋਜਨਾ ਦਾ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਲਾਭ ਉਠਾਉਣ ਤੋਂ ਜੇਕਰ ਉਹ ਫੇਲ ਹੋ ਜਾਂਦੇ ਆ, ਤਾਂ ਫਿਰ ਦੂਜੇ ਪਾਸੇ ਨਿੱਜੀ ਹਸਪਤਾਲਾਂ ਨੇ ਜਦੋਂ ਉਹਨਾਂ ਦੀ ਛਿੱਲ ਲਾਹੁਣੀ ਹੈ ਇਲਾਜ ਦੇ ਨਾਂ ਤੇ, ਤਾਂ ਸਿੱਧੂ ਸਾਹਿਬ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੈ? ਤਾਂ ਉਸਦੀ ਜ਼ਿੰਮੇਵਾਰੀ ਸਿੱਧੇ ਰੂਪ 'ਚ ਪੰਜਾਬ ਸਰਕਾਰ ਦੀ ਬਣਦੀ ਹੈ, ਸਿੱਧੇ ਰੂਪ 'ਚ ਸਿਹਤ ਮੰਤਰੀ ਦੀ ਬਣਦੀ ਹੈ ਔਰ ਦੂਜੇ ਪਾਸੇ ਮੁੱਖ
ਜੀ
ਕਿ ਪੰਜਾਬ ਦੇ ਕਈ ਇੱਕ ਨਹੀਂ ਹੁਣ ਤਾਂ ਸਿੱਧੂ ਸਾਹਿਬ ਅਣਗਿਣਤ ਮੁੱਦੇ ਨੇ ਕਿ ਜਿੱਥੇ Aam Aadmi Party ਦੀ ਸਰਕਾਰ ਬੈਕਫੁੱਟ ਤੇ ਗਈ, ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਹੈਲਥ ਦਾ ਮੁੱਦਾ ਹੋਵੇ, ਚਾਹੇ ਸਕੂਲਾਂ ਦਾ ਮੁੱਦਾ ਹੋਵੇ, ਚਾਹੇ ਸਿੱਖ ਇਸ਼ੂ ਹੋਣ, ਕਿੰਨੇ ਇਸ਼ੂ ਨੇ ਕਿ ਜਿਨ੍ਹਾਂ ਦੇ ਉੱਤੇ ਕਦੇ ਵੀ ਕੋਈ ਸਰਕਾਰ ਨੇ ਕਦੀ ਗੱਲ ਨਹੀਂ ਕੀਤੀ, ਮੌਜੂਦਾ ਮੁੱਖ ਮੰਤਰੀ ਸਾਹਿਬ ਨੇ ਜਾਂ ਇਹਨਾਂ ਦੀ ਕੈਬਨਿਟ ਨੇ ਕਦੀ ਕੋਈ ਗੱਲ ਜਿਹੜੀ ਉਹ ਨਹੀਂ ਕੀਤੀ, ਬਲਕਿ ਦਿਨ ਬ ਦਿਨ ਜਿਹੜੀਆਂ ਨੇ ਨਵੇਂ ਨਵੇਂ ਜਿਹੜੀਆਂ ਚੀਜ਼ਾਂ ਨੇ ਉਹ ਸਾਹਮਣੇ ਆਉਂਦੀਆਂ ਨੇ। ਹੁਣ ਆਹ ਜਿਹੜਾ ਮੁੱਦਾ ਆਪਣੇ ਆਪ ਦੇ ਵਿੱਚ ਬੜਾ ਮਹੱਤਵ ਮੁੱਦਾ ਹੈਗਾ। ਕੇਂਦਰ ਸਰਕਾਰ ਨੇ ਪਿੱਛੇ ਵੀ ਇੱਕ ਹੈਲਥ ਵਾਸਤੇ ਯੋਜਨਾ ਜਿਹੜੀ ਸ਼ੁਰੂ ਕੀਤੀ ਸੀ, ਪਰ ਪੰਜਾਬ ਸਰਕਾਰ ਨੇ ਉਹ ਇਸ ਕਰਕੇ ਨਹੀਂ ਸ਼ੁਰੂ ਕੀਤੀ ਕਿ ਜੇਕਰ ਪੰਜਾਬ 'ਚ ਸ਼ੁਰੂ ਕਰਾਂਗੇ ਤੇ ਇਹ ਕੇਂਦਰ ਦਾ ਪ੍ਰਚਾਰ ਹੋ ਜਾਊਗਾ। ਹੁਣ ਜਿੱਥੋਂ ਤੁਸੀਂ ਆਪਣੇ ਰਾਜਸੀ ਹਿੱਤਾਂ ਕਰਕੇ ਕੇਂਦਰ ਨਾਲ ਟਕਰਾਓ ਕਰਦੇ ਜੇ, ਤਾਂ ਉੱਥੇ ਨੁਕਸਾਨ ਜਿਹੜਾ ਆ ਸੁਖਵਿੰਦਰ ਜੀ ਉਹ ਆਮ ਬੰਦੇ ਦਾ ਹੁੰਦਾ, ਜਿਸ ਨੂੰ ਵਿਅਕਤੀ ਜਿਹੜੇ ਆ ਸਧਾਰਨ ਵਿਅਕਤੀ ਦੀ ਬਰਦਾਸ਼ਤ ਕੀ ਕਰਨਾ, ਅੰਦਰੋਂ ਅੰਦਰੀ ਲਾਵਾ ਜਿਹੜਾ ਉਹ ਜ਼ਰੂਰ ਫੁੱਟਦਾ। ਜੇਕਰ ਪਿਛਲੀਆਂ ਸਰਕਾਰਾਂ ਗਈਆਂ ਸੀ ਤਾਂ ਉਹ ਇਸੇ ਕਰਕੇ ਗਈਆਂ ਸੀ ਤੇ ਲੋਕਾਂ ਨੂੰ ਇਹਨਾਂ ਨੇ ਇਸੇ ਰੂਪ 'ਚ ਲਿਆਂਦਾ ਕਿ ਇਹ ਸਾਡੀ ਗੱਲ ਸੁਣਨਗੇ। ਤੇ ਬਾਕੀ ਇਹ ਕੁਝ ਜੋ ਕੁਝ ਹੋ ਰਿਹਾ ਇਹ Aam Aadmi Party ਦੀ ਹਾਈ ਕਮਾਂਡ ਦੀਆਂ ਨਜ਼ਰਾਂ 'ਚ ਹੈਗਾ, ਤੇ ਸ਼ਾਇਦ ਇਹੋ ਹੀ ਗੱਲਾਂ ਨੇ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਬਦਲਿਆ ਜਾ ਸਕਦਾ, ਕਿਉਂਕਿ ਉਸ ਤਰੀਕੇ ਦਾ ਕੰਮ ਢਾਈਆਂ ਸਾਲਾਂ 'ਚ ਸੁਖਵਿੰਦਰ ਜੀ ਨਹੀਂ ਜੇ ਹੋਇਆ ਜਿਸ ਤਰੀਕੇ ਨਾਲ ਹੋਣਾ ਚਾਹੀਦਾ ਸੀ। ਇਸ ਗੱਲ ਦੀ ਜਿਹੜੀ ਕਹਿੰਦੇ ਨੇ ਕਿ ਸਮੀਖਿਆ ਜਿਹੜੀ ਹੈ ਜਿਹੜੀ Aam Aadmi Party ਦੀ ਹਾਈ ਕਮਾਨ ਆ ਉਹਨੇ ਕੀਤੀ ਹੈ। ਤਾਂ ਹੁਣ ਵੇਖੋ ਉਸ ਰੌ ਨੂੰ ਬਦਲਣ ਨੂੰ ਕਿੱਥੋਂ ਤੱਕ ਜਾਂਦਾ। ਪਰ ਹਾਂ, ਗਰੀਬ ਲੋਕਾਂ ਨਾਲ ਜਿਹੜਾ ਧੱਕਾ ਹੈ ਸੁਖਵਿੰਦਰ ਜੀ ਉਹ ਨਹੀਂ ਹੋਣਾ ਚਾਹੀਦਾ, ਜਿਹੜਾ ਪੰਜਾਬ ਸਰਕਾਰ ਦੀ ਅਣਗਹਿਲੀ ਹੋ ਰਿਹਾ। ਜੀ
ਬਿਲਕੁਲ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਣਖੀ ਸਾਹਿਬ, ਕੇਜਰੀਵਾਲ ਸਾਹਿਬ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਹ ਪਹਿਲਾ ਕੋਈ ਮੌਕਾ ਨਹੀਂ ਜਦੋਂ ਉਹਨਾਂ ਨੇ ਹੈਰਾਨ ਕੀਤਾ। ਆਪਾਂ ਜਾਣਦੇ ਹਾਂ ਕਿ ਜਦੋਂ arvind kejriwal ਮੁੱਖ ਮੰਤਰੀ ਨਹੀਂ ਸੀ ਤਾਂ ਉਦੋਂ ਵੈਗਨਰ ਦੇ ਵਿੱਚ ਘੁੰਮਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਮੁੱਖ ਮੰਤਰੀ ਆ ਉਹਨੂੰ ਵੱਡੇ ਵੱਡੇ ਮਹਿਲਾਂ ਦੀ ਲੋੜ ਨਹੀਂ, ਉਹਨੂੰ ਦੋ ਤਿੰਨ ਘਰਾਂ ਵਾਲਾ, ਦੋ ਤਿੰਨ ਕਮਰਿਆਂ ਵਾਲਾ ਨਾਰਮਲ ਘਰ ਜਿਹੜਾ ਚਾਹੀਦਾ। ਔਰ ਬਾਅਦ ਦੇ ਵਿੱਚ ਜਦੋਂ ਆਪ ਮੁੱਖ ਮੰਤਰੀ ਬਣ ਗਏ ਤਾਂ ਫਿਰ ਕਿਵੇਂ ਕਈ ਕਰੋੜ ਰੁਪਈਆ ਲਾ ਕੇ ਸਰਕਾਰੀ ਰਿਹਾਇਸ਼ ਦੇ ਵਿੱਚ ਕਿਵੇਂ ਉਹਨਾਂ ਨੇ ਮਹਿਲ ਵਰਗਾ ਘਰ ਬਣਾਇਆ, ਉਹ ਵੀ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ। ਔਰ ਹੁਣ ਜਦੋਂ ਉਹਨਾਂ ਨੇ ਮੁੱਖ ਮੰਤਰੀ ਦੀ ਕੁਰਸੀ ਛੱਡ ਦਿੱਤੀ ਹੈ, ਹੁਣ ਐਜ਼ ਆ ਰਾਸ਼ਟਰੀ ਪਾਰਟੀ ਦੇ ਮੁਖੀ ਹੋਣ ਦੇ ਨਾਤੇ ਕਹਿੰਦੇ ਕਿ ਰਿਹਾਇਸ਼ ਮੰਗ ਰਹੇ ਆ ਸਰਕਾਰੀ। ਇਹ ਤੋਂ ਪਹਿਲਾਂ ਤਾਂ ਕਹਿੰਦੇ ਸੀਗੇ ਕਿ ਨਹੀਂ ਮਿਲਣੀ ਨਹੀਂ ਚਾਹੀਦੀ ਸਰਕਾਰੀ ਲੋਕਾਂ ਨੂੰ ਜਾਂ ਹੋਰਾਂ ਨੂੰ, ਇਹੋ ਜਿਹੀਆਂ ਗੱਲਾਂ ਕਰਦੇ ਸੀ। ਹੁਣ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਨਹੀਂ ਛੱਡ ਰਹੇ। ਕਿਵੇਂ ਦੇਖਦੇ ਹੋ, ਇਹ ਆਪਣੀਆਂ ਗੱਲਾਂ ਤੋਂ ਭੱਜ ਕਿਉਂ ਰਹੇ ਆ? ਦੇਖੋ, ਇਹ ਗਲਤ ਨਹੀਂ ਹੈ ਕਿ ਜੇ ਬਾਕੀ ਰਾਸ਼ਟਰੀ ਪਾਰਟੀਆਂ ਦੇ ਮੁਖੀਆਂ ਨੂੰ ਰਿਹਾਇਸ਼ ਮਿਲੀ ਹੈ ਤਾਂ ਚਲੋ arvind kejriwal ਨੂੰ ਵੀ ਮਿਲ ਜਾਵੇ, ਆਪਾਂ ਨਹੀਂ ਇਸ ਚੀਜ਼ ਦਾ ਵਿਰੋਧ ਕਰਦੇ। ਪਰ ਤੁਸੀਂ ਆਪਣੀਆਂ ਜਦੋਂ ਕਈਆਂ ਗੱਲਾਂ ਤੋਂ ਭੱਜਦੇ ਹੋਵੋ ਅਣਖੀ ਸਾਹਿਬ, ਉਦੋਂ ਤਾਂ ਫਿਰ ਸਵਾਲ ਖੜੇ ਹੁੰਦੇ ਹੀ ਆ ਨਾ।
ਜੀ ਜੀ ਸੁਖਵਿੰਦਰ ਜੀ, ਜਿਹੜੀ ਗੱਲ ਹੈ ਨਾ, Aam Aadmi Party ਦੇ ਜਿਹੜੇ ਸੁਪਰੀਮੋ ਨੇ, ਇਹਨਾਂ ਦਾ ਸੁਪਨਾ ਜਿਹੜਾ arvind kejriwal ਦਾ ਹਮੇਸ਼ਾ ਪ੍ਰਧਾਨ ਮੰਤਰੀ ਬਣਨ ਦਾ ਰਿਹਾ।
ਪ੍ਰਧਾਨ ਮੰਤਰੀ ਬਣਨ ਦਾ ਰਿਹਾ ਤੇ ਪ੍ਰਧਾਨ ਮੰਤਰੀ ਦੀ ਜਿਹੜੀ ਫੀਲਿੰਗਸ ਨੇ ਉਹ ਹਮੇਸ਼ਾ ਉਹ ਲੈਂਦੇ ਰਹੇ ਆ। ਸ਼ਾਇਦ ਇਸੇ ਕਰਕੇ ਇੰਡੀਆ ਅਲਾਇੰਸ ਦਾ ਬੀਤੇ ਦਿਨਾਂ 'ਚ ਉਹ ਹਿੱਸਾ ਬਣੇ, ਪਰ ਇੰਡੀਆ ਅਲਾਇੰਸ ਇਹਨਾਂ ਦੀ ਉਹ ਗੱਲ ਬਣੀ ਨਹੀਂ। ਜੇਲ੍ਹ ਚਲੇ ਗਏ, ਜੇਲ੍ਹ ਤੋਂ ਬਾਹਰ ਆਏ, ਅਸਤੀਫਾ ਦੇਣਾ ਪਿਆ, ਸੁਪਰੀਮ ਕੋਰਟ ਨੇ ਧੱਕੇ ਨਾਲ ਅਸਤੀਫਾ ਜਿਹੜਾ ਉਹ ਲਿਆ ਇਹਨਾਂ ਤੋਂ, ਤਾਂ ਮੁੱਖ ਮੰਤਰੀ ਦੀ ਸ਼ਿਪ ਜਿਹੜੀ ਉਹ ਜਾਂਦੀ ਗਈ। ਤੇ ਜੇਕਰ ਮੁੱਖ ਮੰਤਰੀ ਦੀ ਸ਼ਿਪ ਜਿਹੜੀ ਚਲੀ ਗਈ ਤਾਂ ਸੁਭਾਵਿਕ ਹੈ ਕਿ ਇਹਨਾਂ ਨੂੰ ਉਹ ਸਰਕਾਰੀ ਨਿਵਾਸ ਉਹ ਮੈਡਮ ਆਸ਼ੀ ਵਾਸਤੇ ਖਾਲੀ ਕਰਨਾ ਪੈਣਾ, ਜਿੱਥੇ ਅੱਜ ਉਹਨਾਂ ਨੇ ਸਹੁੰ ਚੁੱਕ ਕੇ ਬਾਅਦ ਨਿਵਾਸ ਸਥਾਨ ਉਹਨਾਂ ਨੇ ਆਪਣਾ ਬਣਾ ਲੈਣਾ। ਹੁਣ ਇਹ ਜਿਹੜੀ ਸੱਤਾ ਦੀ ਲਾਲਸਾ ਦੀ ਭੁੱਖ ਹੈ, ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਵਧੀਆ ਵਧੀਆ ਕੋਠੀਆਂ ਚ ਰਹਿਣ ਦੀ, ਸਰਕਾਰੀ ਸਹੂਲਤਾਂ ਨੂੰ ਮਾਣਨ ਦੀ, ਇਹ ਸਾਫ਼ ਜ਼ਾਹਿਰ ਹੋ ਜਾਂਦੀ ਹੈ ਕਿ ਜਿਸ ਤਰੀਕੇ ਨਾਲ ਰਾਘਵ ਚੱਢਾ ਹੋਣਾ ਨੇ ਇਹ ਉਹਨਾਂ ਦੇ ਹੱਕ ਦੇ ਵਿੱਚ ਮੁੱਦਾ ਉਠਾਇਆ ਕਿ ਇਹ ਰਾਸ਼ਟਰੀ ਪਾਰਟੀ ਦੇ ਜਿਹੜੇ ਮੁਖੀ ਨੇ ਤੇ ਇਹਨਾਂ ਨੂੰ ਜਿਹੜਾ ਆ ਸਰਕਾਰੀ ਰਿਹਾਇਸ਼ ਦਿੱਤੀ ਜਾਵੇ, ਜਿਵੇਂ ਬਾਕੀ ਰਾਸ਼ਟਰੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਮਿਲੀ ਆ। ਆ ਬਿਲਕੁਲ ਸੁਖਵਿੰਦਰ ਜੀ, ਤੁਸੀਂ ਠੀਕ ਆ ਕਿ ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਬਾਕੀ ਪਾਰਟੀਆਂ ਦੇ ਵੀ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਸਰਕਾਰੀ ਰਿਹਾਇਸ਼ਾਂ ਮਿਲੀਆਂ ਨੇ ਤੇ ਇਹਨਾਂ ਨੂੰ ਵੀ ਮਿਲ ਜੇ, ਸਾਨੂੰ ਕੋਈ ਇਤਰਾਜ਼ ਨਹੀਂ, ਬਿਲਕੁਲ ਕੋਈ ਇਤਰਾਜ਼ ਨਹੀਂ ਆ। ਪਰ ਸਿੱਧੂ ਸਾਹਿਬ, ਪ੍ਰਸ਼ਨ ਇੱਥੇ ਇਹ ਪੈਦਾ ਹੁੰਦਾ ਕਿ ਬਾਕੀ ਪਾਰਟੀਆਂ ਦੇ ਉਲਟ ਇਹ ਪਾਰਟੀ ਜਦੋਂ ਬਣੀ, ਇਹ ਆਮ ਲੋਕਾਂ ਦੀ ਪਾਰਟੀ ਸੀ, ਆਮ ਸਧਾਰਨ ਲੋਕਾਂ ਦੀ। ਤਾਂ ਜੇਕਰ ਫਿਰ ਤੁਸੀਂ ਆਮ ਸਧਾਰਨ ਲੋਕਾਂ ਦੀ ਪਾਰਟੀ ਬਣੇ, ਪ੍ਰਧਾਨ ਬਣੇ, ਸਰਕਾਰਾਂ ਬਣਾਈਆਂ, ਤਾਂ ਫਿਰ ਘੱਟ ਤੋਂ ਘੱਟ ਤੁਹਾਨੂੰ ਆਮ ਲੋਕਾਂ ਵਾਲਾ ਜਿਹੜਾ ਵਿਹਾਰ ਆ ਉਹ ਕਰਨਾ ਚਾਹੀਦਾ। ਤੁਸੀਂ ਉਹ ਵੀ ਗੱਲ ਛੱਡ ਦਿਓ, ਤੁਸੀਂ ਸਭ ਤੋਂ ਵੱਡੀ ਤੇ ਮਹਾਨਤਾ ਫਿਰ ਇਸ ਗੱਲ 'ਚ ਹੀ arvind kejriwal ਦੀ ਕਿ ਹਾਂ ਵੀ ਠੀਕ ਆ, ਮੈਂ ਪ੍ਰਧਾਨ, ਮੈਂ ਮੁੱਖ ਮੰਤਰੀ ਤੋਂ ਅਸਤੀਫਾ ਦੇ ਦਿੱਤਾ, ਪਰ ਮੇਰਾ ਮੈਂ ਬਤੌਰ ਵਿਧਾਇਕ ਮੈਨੂੰ ਸਰਕਾਰੀ ਫਲੈਟ ਜਿਹੜਾ ਉੱਥੇ ਦੇ ਦਿੱਤਾ ਜਾਵੇ। ਫਿਰ ਤਾਂ ਘੱਟੋ ਘੱਟ arvind kejriwal ਦੀ ਅਸੀਂ ਕਹਿ ਸਕਦੇ ਕਿ ਇਸ ਨੀਤੀ ਦੀ ਸ਼ਲਾਘਾ ਕਰਦੇ ਕਿ ਹਾਂ ਵੀ ਉਹ ਬੰਦਾ ਵਾਕਈ ਜੋ ਕੁਝ ਹੈਗਾ ਉਹਦੇ ਤੇ ਖਰਾ ਉਤਰਦਾ। ਪਰ ਉਸ ਬੰਦੇ ਨੇ ਵਿਧਾਇਕ ਵਾਲਾ ਫਲੈਟ ਮੰਗਣ ਦੀ ਗੱਲ ਛੱਡ ਕੇ ਦੂਜੇ ਪਾਸੇ ਲੈ ਲਿਆ ਕਿ ਮੈਨੂੰ ਰਾਸ਼ਟਰੀ ਪ੍ਰਧਾਨ ਜਿਹੜਾ ਪਾਰਟੀ ਦਾ ਹੋਣ ਕਰਕੇ ਜਿਹੜਾ ਉਹ ਮੈਨੂੰ ਪਲੇਸ ਜਿਹੜਾ ਸਰਕਾਰੀ ਰਿਹਾਇਸ਼ ਜਿਹੜੀ ਦਿੱਤੀ ਜਾਵੇ। ਤਾਂ ਇੱਥੋਂ ਦਾ ਫਿਰ ਸਿੱਧੂ ਸਾਹਿਬ ਸਾਫ਼ ਜ਼ਾਹਿਰ ਆ ਜਾਂਦਾ ਕਿ ਹਾਥੀ ਦੇ ਦੰਦ ਖਾਣ ਨੂੰ ਹੋਰ ਆ ਤੇ ਵਿਖਾਉਣ ਨੂੰ ਹੋਰ ਆ। arvind kejriwal ਦੀ ਇਸ ਮੰਗ ਦੇ ਨਾਲ ਸਰਕਾਰ ਦਾ ਉਹ ਚਿਹਰਾ ਨੰਗਾ ਹੋ ਜਾਂਦਾ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਹੁੰਦੇ ਜੀ ਉਦੋਂ ਤੁਹਾਡੇ ਆਦਰਸ਼ ਕੁਝ ਹੋਰ ਹੁੰਦੇ ਆ, ਤੇ ਜਦੋਂ ਤੁਸੀਂ ਸੱਤਾ ਭੋਗ ਲੈਂਦੇ ਜੇ ਤਾਂ ਉਸ ਤੋਂ ਬਾਅਦ ਜਿਹੜੇ ਕੁਰਸੀ ਦਾ ਲਾਲਚ ਜਾਂ ਉਹ ਸਰਕਾਰੀ ਸਹੂਲਤਾਂ ਦਾ ਲਾਲਚ ਤੁਹਾਡੇ ਕੋਲ ਜਾਂਦਾ ਨਹੀਂ, ਉਹ ਸਵਾਦ ਤੁਸੀਂ ਲੈਣੋਂ ਭੁੱਲਦੇ ਨਹੀਂ। ਇਸ ਕਰਕੇ ਗਾਹੇ ਬਗਾਹੇ ਇਹੋ ਜਿਹੀਆਂ ਗੱਲਾਂ ਕਰਦੇ ਜੇ। ਇਹਦੇ ਨਾਲ ਸੁਖਵਿੰਦਰ ਜੀ ਚੰਗਾ ਇਹੋ ਸੀ ਕਿ ਰਾਘਵ ਚੱਢਾ ਹੁਣੀ ਸਰਕਾਰੀ ਰਿਹਾਇਸ਼ ਮੰਗਣ ਦੀ ਬਜਾਏ ਸਰਕਾਰੀ ਫਲੈਟ ਦੀ ਮੰਗ ਕਰਦੇ ਤਾਂ ਘੱਟੋ ਘੱਟ ਇਹਨਾਂ ਦਾ ਅਕਸ ਉਹ ਜ਼ਰੂਰ ਕਾਇਮ ਰਹਿੰਦਾ, ਜਿਹੜਾ ਉਦੋਂ ਨੂੰ ਬਾਰ-ਬਾਰ ਇਮਾਨਦਾਰ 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 ਹੋਣ ਦੀ ਗੱਲ ਕਰ ਰਹੇ ਸੀ, ਉਹ ਅਕਸ ਜ਼ਰੂਰ ਕਾਇਮ ਰਹਿੰਦਾ। ਪਰ ਇਹਦੇ ਨਾਲ ਇਹਨਾਂ ਦੇ ਅਕਸ ਨੂੰ ਜਿਹੜੀ ਆ ਢਾਹ ਜਿਹੜੀ ਆ ਸੁਖਵਿੰਦਰ ਜੀ ਜ਼ਰੂਰ ਲੱਗਦੀ ਹੈ ਜੀ।
ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।